ਹਾਂਜੀ ਬਾਬਾ ਹਰਭਜਨ ਸਿੰਘ ਜੀ ਸੀ ਜਿਹੜੇ ਇਲਾਕੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਵੀ ਇਸ ਇਲਾਕੇ ਵਿੱਚ ਹੀ ਰਹਿੰਦੇ ਆ ਸੋ ਮੈਂ ਅੱਜ ਦਾ ਨਹੀਂ ਮੈਨੂੰ ਕੋਈ 29 ਸਾਲ ਪਹਿਲਾਂ ਬਾਬਾ ਜੀ ਦੇ ਦੀਵਾਨ ਲੱਗੇ ਸੀ ਸਾਡੇ ਪਿੰਡ ਢੜੀਆਂ ਵਿੱਚ ਤੇ ਉਦੋਂ ਮੈਂ ਇੱਕ ਰਾਤ ਉਹਨਾਂ ਦੇ ਨਾਲ ਗੱਡੀ 'ਚ ਬਹਿ ਕੇ ਆਇਆ ਸੀ। ਬਾਬਾ ਹਰਪ੍ਰਧਨ ਜੀ ਦੀ ਤੀ ਜਿੱਥੇ ਆਪਾਂ ਆਏ ਆ। ਤੇ ਉਦੋਂ ਉਹ ਰਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਤੇ ਸਿੰਘਾਂ ਨੂੰ ਹਟਾ ਕੇ ਉਹ ਕਹਿੰਦੇ ਮੈਂ ਕਰਦਾ ਪਰੇ ਹਟੋ ਮੈਂ ਆਪੇ ਟਾਇਰ ਬਦਲੂ। ਸੋ ਮੈਨੂੰ ਇਹ ਗੱਲ ਦਾ ਪ੍ਰਭਾਵ ਪਿਆ ਮੇਰੇ ਮਨ ਤੇ ਵੀ ਇੱਕ ਇਦਾਂ ਹੀ ਥਾਂ ਤੇ ਹੋ ਕੇ ਵੀ ਉਹ ਆਪ ਸੇਵਾ ਕਰਦੇ ਆ। ਸੋ ਬਾਕੀ ਇਲਾਕੇ ਦੇ ਵਿੱਚ ਸਾਰੇ ਜਾਣਦੇ ਆ ਵੀ ਬੜੇ ਸਾਧੂ ਸੁਭਾ ਬਿਲਕੁਲ ਕੋਮਲ ਹਿਰਦੇ ਦੇ ਜੱਟ ਸੁਭਾਅ ਸਿੱਧਾ ਸੁਭਾਅ ਸੀ ਉਹਨਾਂ ਦਾ ਸੋ ਇਸ ਕਰਕੇ ਸੰਗਤ ਉਹਨਾਂ ਦਾ ਬੜਾ ਪਿਆਰ ਸਤਿਕਾਰ ਕਰਦੀ ਸੀ ਤੇ ਜਦੋਂ ਬਾਬਾ ਜੀ ਜੀ ਛੱਡਿਆ ਉਹਨਾਂ ਨੇ ਮੈਂ ਹੈ ਨਹੀਂ ਸੀ ਇੱਥੇ ਮੈਂ ਬਾਹਰ ਸੀ ਜਥਾ ਭੇਜਿਆ ਸੀ ਤਾਂ ਹੁਣ ਮੈਂ ਉਸ ਤੋਂ ਬਾਅਦ ਬਾਬਾ ਬਲਬੀਰ ਸਿੰਘ ਜੀ ਜਿਨ੍ਹਾਂ ਨੂੰ ਹੁਣ ਇੱਥੋਂ ਦੀ ਦਸਤਾਰ ਬੰਦੀ ਕੀਤੀ ਗਈ ਹੈ ਇਹਨਾਂ ਨੂੰ ਮਿਲਦਾ ਰਿਆਂ ਕਈ ਵਾਰੀ ਅੱਗੇ ਪਿੱਛੇ ਸਮਾਗਮਾਂ ਤੇ ਇਕੱਠੇ ਹੁੰਦੇ ਰਹੇ ਆ ਤੇ ਅੱਜ ਮੇਰੇ ਮਨ ਵਿੱਚ ਸੀ ਕਿ ਹੁਣ ਮੈਂ ਜਾ ਕੇ ਆਪਣੇ ਵੱਲੋਂ ਹਾਜ਼ਰੀ ਭਰ ਕੇ ਆਵਾਂ ਬਾਹਰੋਂ ਆਇਆ ਤੇ ਮੈਂ ਹੁਣ 2-3 ਦਿਨ ਹੀ ਹੋਏ ਨੇ ਮੈਨੂੰ ਆਏ ਨੂੰ ਤੇ ਤਾਂ ਫਿਰ ਮੈਂ ਬਾਬਾ ਜੀ ਕੋਲ ਦਰਸ਼ਨ ਕਰਨ ਆਇਆ ਜੇ ਉਦੋਂ ਹੁੰਦਾ ਤਾਂ ਉਦੋਂ ਵੀ ਆਉਂਦਾ ਮੇਨ ਗੱਲ ਇਹ ਵੀ ਇਲਾਕੇ ਵਿੱਚ ਆ ਨਾਲ-ਨਾਲ ਇੱਥੋਂ 10 ਮਿੰਟ ਦੂਰ ਪਰਮੇਸ਼ਰ ਦਵਾਰ ਹੈ ਦਬਲਾਣ ਹੈ ਨੇੜੇ-ਨੇੜੇ ਸਥਾਨ ਨੇ ਤੇ ਚਲੋ ਇਲਾਕੇ ਦੇ ਵਿੱਚ ਸਾਡਾ ਫਰਜ਼ ਬਣਦਾ ਤੇ ਵੈਸੇ ਵੀ ਉਹ ਚੰਗੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ ਸੇਵਾ ਕਰਕੇ ਹੀ ਉਹਨਾਂ ਨੂੰ ਉੱਥੇ ਸ਼ਰੀਮਾਨ ਬਣਾਇਆ ਲੰਗਰ ਦੀ ਡਿਊਟੀ ਲਾ ਕੇ ਰੱਖੀ ਲੋਹਰਾਂ ਸਾਹਿਬ ਰਹੇ ਤੇ ਉਹ ਬੜੀ ਉਹਨਾਂ ਨੇ ਜ਼ਿੰਦਗੀ ਆਪਣੀ ਝਕਾ ਲੈਣਾ ਘੱਲ ਲਈਏ ਸੋ ਸਾਡਾ ਸਭ ਦਾ ਫਰਜ਼ ਹੀ ਬਣਦਾ ਹੈ ਇਦਾਂ ਦੇ ਗੁਰਮਖਾਂ ਦੇ ਜਾਣ ਦੇ ਉੱਤੇ ਕਿਉਂਕਿ ਦੁਨੀਆ 'ਚ ਬਥੇਰੇ ਸਾਧੂ ਹਨ ਸੰਤ ਹਨ ਪਰ ਕੋਈ ਕੋਈ ਹੁੰਦਾ ਜਿਨ੍ਹਾਂ ਦੀ ਚੰਗਾ ਜੀਵਨ ਹੋਵੇ ਜਿਹੜੇ ਸਾਦਗੀ ਵਾਲੇ ਹੋਣ ਤੇ ਬੇਦਾਗ ਸੰਸਾਰ ਵਿੱਚੋਂ ਜਾਣ ਸੋ ਉਹਨਾਂ ਵਿੱਚੋਂ ਬਾਬਾ ਜੀ ਸਨ ਸਰਦਿਓ ਪਰੰਪਰਕ ਸੰਗੂੜੇ ਪੰਜਾਬ ਦੇ ਅੰਦਰ ਆਪਦੀ ਜਦੋਂ ਤੋਂ ਖਾਓਕੱਠਾਂ ਜਾ ਕੇ ਆਏ ਹੋ ਕਿ ਕਿਸ ਤਰ੍ਹਾਂ ਹੁਣ ਧਰਮ ਪ੍ਰਚਾਰ ਕਿਹੜੇ ਤਰੀਕੇ ਨਾਲ ਕੀ ਪਹਿਲਾਂ ਜੀ ਕਰਦੇ ਜੋ ਹੁਣ ਕਿਸ ਤਰ੍ਹਾਂ ਇਹਨਾਂ ਦਾ ਪ੍ਰਚਾਰ ਕਰੋ ਇਹ ਮੇਨ ਗੱਲ ਤਾਂ ਅਸੀਂ ਤਾਂ ਜੀ ਦੇਖੋ ਉਹਨਾਂ ਕੋਲ ਬਜਟ ਬੜੇ ਵੱਡੇ ਐ ਉਹਨਾਂ ਨੇ ਕਰੋੜਾਂ ਅਰਬਾਂ ਪਿਆ ਵੀ ਦੇ ਸਕਦੇ ਐ ਕਿਉਂਕਿ ਉਹਨਾਂ ਦੇ ਮਦਰ ਖੜੇ ਐ ਅਮਰੀਕਾ ਕੈਨੇਡਾ ਵਰਗੇ ਯੂਰਪ ਵਰਗੇ ਦੇਸ਼ ਸੋ ਅਸੀਂ ਉਹ ਪੈਸਾ ਨਹੀਂ ਦੇ ਸਕਦੇ ਚਾਹੇ ਬਜਟ ਹੋਵੇ ਵੀ ਤਾਂ ਵੀ ਇੰਨਾ ਨਹੀਂ ਦੇ ਸਕਦੇ ਉਹਨਾਂ ਜਿੰਨਾ ਅਸੀਂ ਤਾਂ ਪਿਆਰ ਦੇ ਸਕਦੇ ਆ। ਵੀ ਅਸੀਂ ਪਿਆਰ ਦੇ ਨਾਲ ਉਹਨਾਂ ਨੂੰ ਬੇਨਤੀ ਕਰੀਏ। ਗੁਰੂ ਸਾਹਿਬ ਦਾ ਉਹਨਾਂ ਦੇ ਅੰਦਰ ਪਿਆਰ ਭਰੀਏ। ਵਿਕਲਗੀਆਂ ਵਾਲੇ ਪਾਤਸ਼ਾਹ ਕੌਣ ਸੀ ਅੱਗੇ ਵੀ ਉਹਨਾਂ ਦਾ ਇਤਿਹਾਸ ਸੁਣਾਇਆ। ਅਸੀਂ ਸੁਣਾਇਆ। ਅਸੀਂ ਕੋਈ 9.5 10 ਲੱਖ ਲੋਕਾਂ ਨੂੰ ਅਮਰ ਸ਼ਿਕਾਇਆ ਸੰਗਤ ਨੂੰ ਸਿਰਫ ਇਸ ਕਰਕੇ ਕਿ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸੁਣਾ ਕੇ ਪਾਤਸ਼ਾਹ ਦੇ ਗੁਣ ਗਾ ਕੇ। ਤੇ ਅਗਲਾ ਤਰੀਕਾ ਵੀ ਇਹੀ ਰੱਖਾਂਗੇ ਵੀ ਗੁਰੂ ਸਾਹਿਬ ਜੀ ਦੀ ਸਿਫਤ ਕਰਾਂਗੇ। ਸਿਰਫ ਤੇ ਸਿਰਫ ਗੁਰੂ ਸਾਹਿਬ ਦੇ ਪਿਆਰ ਦੀ ਗੱਲ ਕਲਗੀ ਧਰਜੀ ਦੇ ਪਿਆਰ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਦੀ ਗੱਲ ਕਰੀਏ ਤਾਂ ਜੋ ਅੰਦਰ ਪਿਆਰ ਪੈਦਾ ਹੋਵੇ ਜਦੋਂ ਉਹ ਨਾ ਸਿੱਖ ਪਿਆਰ ਕਰਦਾ ਹੈ ਤੇ ਉਹ ਗਰੀਬੀ ਵੀ ਕੱਟ ਲਿੰਦਾ ਹੈ ਭੁੱਖ ਵੀ ਕੱਟ ਲਿੰਦਾ ਹੈ ਸੋ ਪੈਸੇ ਤੋਂ ਪੈਸੇ ਨਾਲ ਮੈਂ ਕਹਿੰਦਾ ਹੁੰਨਾ ਵੀ ਮਿਹਰਬਾਨੀਆਂ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ ਮਿਹਰਬਾਨੀ ਕਰਕੇ ਤੁਸੀਂ ਕਿਸੇ ਨੂੰ ਵਫਾਦਾਰ ਨਹੀਂ ਬਣਾ ਸਕਦੇ ਜਾਂ ਤਾਂ ਬੰਦਾ ਵਫਾਦਾਰ ਹੁੰਦਾ ਹੈ ਜਾਂ ਨਹੀਂ ਹੁੰਦਾ ਇਹ ਖੂਨ ਚ ਹੁੰਦੀ ਹੈ ਵਫਾਦਾਰੀ ਇਹ ਸਾਡੇ ਜੀਨਸ ਵਿੱਚ ਹੁੰਦੀ ਹੈ ਕਿਸੇ ਕਿਸੇ ਦੇ ਅੰਦਰ ਵਫਾਦਾਰੀ ਹੁੰਦੀ ਹੈ ਕਿਸੇ ਦਾ ਜਿੰਨਾ ਮਰਜੀ ਕਰ ਲੋ ਨੇ ਨਹੀਂ ਤੁਹਾਡਾ ਬੰਨਣਾ ਤਾਂ ਨਹੀਂ ਬੰਨਣਾ ਕਈਆਂ ਦਾ ਥੋੜਾ ਵੀ ਕਰੋਗੇ ਤਾਂ ਵੀ ਅਗਲਾ ਤੁਹਾਡਾ ਬਣਦਾ ਸੋ ਗੁਰੂ ਸਾਹਿਬ ਪ੍ਰਤੀ ਇਹਨਾਂ ਦਾ ਪਿਆਰ ਪੈ ਜੇ ਜਿਹੜਾਂ ਦੇ ਅੰਦਰ ਵਫਾਦਾਰੀ ਜਿਹੜੀ ਹੈਗੀ ਹੈ ਉਹ ਜਗਾਈ ਜਾਵੇ ਗੁਰੂ ਸਾਹਿਬ ਦਾ ਸੁਣਿਆ ਪਹਿਲਾਂ ਵੀ ਲੈ ਕੇ ਗਏ ਸੀ ਹੁਣ ਵੀ ਲੈ ਕੇ ਜਾਵਾਂਗੇ ਕਿ ਇੱਕ ਵੀ ਲੋੜ ਹੈ ਕਿਸ ਤਰ੍ਹਾਂ ਦੇ ਪੰਜਾਬ ਚ ਮਾਹੌਲ ਹੈ ਜਿਹੜਾ ਕਿਸ ਤਰ੍ਹਾਂ ਇਹ ਕੰਮ ਤਾਂ ਕਿ ਮਰਿਆਵਾਂ ਨੂੰ ਕੋਈ ਵਿਧੀ ਬਣਾਉਣਾ ਚਾਹੀਦਾ ਹੈ ਜਾਂ ਆਪਾਂ ਤਾਂ ਕਿ ਤਰੀਕੇ ਕੀ ਲੋਕ ਨੂੰ ਦਹਾ ਹਾਲਾਤਾਂ ਨਹੀਂ ਕੀ ਬੋਲ ਨਹੀਂ ਹੈ ਜੀ ਕਿ ਸਾਰੇ ਜਣੇ ਕੰਮਰ ਕੱਸੇ ਕਰਨ ਪ੍ਰਚਾਰਕਾਂ ਤੇ ਵੀ ਨਾ ਛੱਡਣ ਜੇ ਮੰਨ ਕੇ ਚੱਲੋ ਇਸ ਵੇਲੇ 50 ਲੱਖ ਅੰਮ੍ਰਿਤਧਾਰੀ ਹੈ 2.5 ਕਰੋੜ ਚੋਂ ਸਿੱਖਾਂ ਚੋਂ ਤੇ 50 ਲੱਖ ਅੰਮ੍ਰਿਤਧਾਰੀ ਜਿਹੜਾ ਹੈ ਉਹ ਆਪਣੀ ਜ਼ਿੰਦਗੀ ਚ ਪ੍ਰਣ ਕਰੇ ਤੇ ਇੱਕ ਇੱਕ ਨੂੰ ਅੰਮ੍ਰਿਤਧਾਰੀ ਬਣਾਵੇ ਸਾਲ ਦੇ ਵਿੱਚ ਆਪੇ ਹੀ 50 ਲੱਖ ਤੋਂ ਕਰੋੜ ਬਣ ਸਕਦੇ ਆ ਮਤਲਬ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾਂ ਉਹਦਾ ਮਾੜਾ ਮੋਟਾ ਅਸਰ ਹੋਏਗਾ ਬਾਕੀ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ ਏਕਤਾ ਦੀ ਗੱਲ ਤਾਂ ਚਲੋ ਜਿੰਨਾ ਮਰਜੀ ਏਕਤਾ ਤਾਂ ਚਾਹੀਦੀ ਜਾਈਦੀ ਇਹ ਤਾਂ ਆਪਾਂ ਚਾਉਣੀ ਹੈ ਏਕਤਾ ਕਰਕੇ ਹੀ ਮੈਂ ਹੁਣ ਉੱਥੇ ਅਕਾਲ ਤਖਤ ਸਾਹਿਬ ਤੇ ਗਿਆ ਵੀ ਆ ਤੇ ਉਹਦਾ ਰੀਜ਼ਨ ਏਕਤਾ ਹੀ ਹੈ ਨਹੀਂ ਤਾਂ ਹੁਣ ਜੇ ਮੈਂ ਉੱਥੇ ਅੜ ਕੇ ਖੜ ਜਾਂਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ ਮੈਂ ਇੱਥੇ ਅੜ ਕੇ ਨਹੀਂ ਖੜਿਆ ਮੈਂ ਆਪਣੀ ਅੜੀ ਇਸ ਕਰਕੇ ਛੱਡੀ ਹੋਪਿਟਲ ਕੋਈ ਗੱਲ ਨਹੀਂ ਅਸੀਂ ਆਪਣੀ ਝੋਲੀ ਚ ਪਵਾਉਨੇ ਆ ਸੋ ਅਸੀਂ ਤਾਂ ਝੁਕਈਆਂ ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ ਸਤਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਗੋ ਨੂੰ ਛੱਡੀਏ ਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ ਜਿੰਨਾ ਚਿਰ ਆਪਣੀ ਈਗੋ ਰੱਖਾਂਗੇ ਹੰਕਾਰ ਰੱਖਾਂਗੇ ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ ਏਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁਖ ਰਖੀਏ ਉਹਨਾਂ ਕੰਨੀ ਦੇਖੀਏ ਫੇਰ ਅਸੀਂ ਸਾਰੇ ਇੱਕ ਹੋ ਕੇ ਚਲੀਓ ਰਾਜ ਦੇ ਨਾਇਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਖੂ ਹੋਊਗਾ ਨਸ਼ਿਆਂ ਦਾ ਤਾਂ ਬੋਲਬਾਲ ਹੈ ਹੀ ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ ਧਰਮ ਕੋਈ ਮਾੜਾ ਨਹੀਂ ਸਾਡਾ ਕੋਈ ਇਸਾਈਆਂ ਨਾਲ ਵਿਰੋਧ ਨਹੀਂ ਹੈ ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ ਨਾ ਰੌਲਾ ਪਾਉਣਾ ਉਹ ਆਪਣੇ ਤਰੀਕੇ ਨਾਲ ਕਰਦੇ ਆ ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਿਆ ਇਤਿਹਾਸ ਉਹੋ ਜੀ ਕੁਰਬਾਨੀ ਉਹੋ ਜਿਆ ਜਜ਼ਬਾ ਕਿਤੇ ਨਹੀਂ ਹੈ ਜਦੋਂ ਆ ਉਹ ਜੀਰ ਦੁਕਾਨ ਦੇ ਜਿਹੜੇ ਪਹਿਲਾਂ ਜਸਵੰਤ ਸਿੰਘ ਖਾਲੜਾ ਤੇ ਜਨਮ ਲਈ ਉਹ ਮੈਨੋਂ ਹੋਈ ਤੇ ਹੁਣ ਸਰਦਾਰ ਦੀ ਫਿਲਮ ਹੈ ਜਿਹੜੀ ਉਹ ਵੀ ਇੰਡੀਆ ਦੇ ਵਿੱਚ ਵੈਗਿਆ ਵਿਦੇਸ਼ਾਂ ਹਾਂ ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੀ ਹੈਗੇ ਤੇ ਕਿਉਂਕਿ ਉਹਨੂੰ ਪਕੈਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਹੈ ਕਿ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਉਹ ਹੋਇਆ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿੰਨੇ ਕੋਈ ਸੁਣਨਾ ਹੈ ਕੋਈ ਰਾਗ ਸੁਣਨਾ ਹੈ ਉਹ ਹਿੰਦੂ ਨੇ ਵੀ ਸੁਣਨਾ ਹੈ ਸਿੱਖ ਨੇ ਵੀ ਸੁਣਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ ਐਲ.ਐਡ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹੈ। ਹਾਂ ਜਿਹੜਾ ਮਾਮਲਾ ਦੁਆਰਾ ਫੇਰ ਆਇਆ ਉਸ ਤੋਂ ਅੱਗੇ ਮਾਰਾ ਜੋ ਕੁਝ ਕਰਨਾ ਚਾਹੁੰ। ਨਹੀਂ ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਹੈ ਦੀ ਜੇ ਕਿਸੇ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ ਆਪਾਂ ਤਾਂ ਸਦਾ ਹੀ ਤਿਆਰ ਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਹਮਣੇ ਰੱਖ ਲਿਓ। ਅੱਜ ਨਹੀਂ ਤਾਂ 10 ਦਿਨ ਨੂੰ 10 ਦਿਨ ਨੂੰ 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ ਸਾਨੂੰ ਪਤਾ ਹੈ ਵੀ 1% ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ ਨਾ ਆਊਗੀ ਦੁਨੀਆ 'ਚ ਜਿੱਥੇ ਮਰਦੀ ਜਿਹੜੀ ਮਰਦੀ ਏਜੰਸੀ ਜਾਂਚ ਕਰ ਲਵੇ ਅਸੀਂ ਸਹਿਯੋਗ ਦਿੱਤਾ ਹੈ ਇਹਨਾਂ ਨੇ ਜੋ-ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ-ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦੇਾਂਗੇ ਲਾਸਟ ਯਰ ਟਿੱਕਾਂ ਨੂੰ ਕੋਈ ਕੀ ਕਹਿਣਾ ਚਾਹੁੰਦਾ ਬਸ ਅਸੀਂ ਆ ਜੁੜੀਏ ਗੁਰੂ ਸਾਹਿਬ ਨਾਲ ਗੁਰਬਾਣੀ ਨਾਲ ਜੁੜੀਏ ਚੰਗੇ ਇਨਸਾਨ ਬਣੀਏ ਇਨਸਾਨੀਅਤ ਪ੍ਰੇਮੀ ਬਣੀਏ ਸਭ ਤੋਂ ਜ਼ਰੂਰੀ ਹੈ ਵੇਖੋ ਹਿੰਦੂ ਹੋ ਸਿੱਖ ਹੋ ਜਿਹੜੇ ਮਰਜੀ ਧਰਮ ਵਿੱਚ ਹੋ ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ ਸਾਡਾ ਸਾਡੀ ਮੰਜ਼ਲ ਚੰਗੇ ਇਨਸਾਨ ਬੰਨਾ ਮੈਂ ਸਿੱਖ ਬਣ ਗਿਆ ਕੀ ਮੈਂ ਚੰਗਾ ਇਨਸਾਨ ਬਣਿਆ ਇਹ ਜ਼ਰੂਰ ਵੀ ਸੋਚੀਏ ਅਸੀਂ ਹਿੰਦੂ ਬਣ ਗਏ ਆ ਕੀ ਅਸੀਂ ਚੰਗੇ ਇਨਸਾਨ ਬਣੇ ਆ ਸੋ ਅਸੀਂ ਚੰਗੇ ਇਨਸਾਨ ਬਣੀਏ ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹ ਆਪਣੇ ਤਰੀਕੇ ਨਾਲ ਕਰਦੇ ਆ ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਮਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ ਔਰ ਇਹ ਤਾਂ ਹਰ ਸਿੱਖ ਬੱਚਾ-ਬੱਚਾ ਜਾਣਦਾ ਹੈ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਿਹੜਾ ਇਤਿਹਾਸ ਉਹੋ ਜਿਹੀ ਕੁਰਬਾਨੀ ਉਹੋ ਜਿਹਾ ਜਜ਼ਬਾ ਕਿਤੇ ਨਹੀਂ ਹੈਗਾ ਜਿਸਾ ਅਗਦੀਰ ਦੁਕਾਨ ਜਿਹੜੀ ਪਹਿਲਾਂ ਜਸਵੰਤ ਸਿੰਘ ਖਾਲੜਾ ਤੇ ਜਲੂਣੀ ਉਹ ਮੈਨ ਉਹ ਹੀ ਤੇ ਹੁਣ ਸਰਦਾਰ ਦੀ ਫਿਲਮ ਹੈ ਜਿਹੜੀ ਉਹ ਵੀ ਫਾਇਲ ਇੰਡੀਆ ਦੇ ਵਿੱਚ ਵੈ ਹੈ ਵਿਦੇਸ਼ਾਂ ਹਾਂ ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਸੋ ਵਿਰੋਧੀ ਤੇ ਹੈਗੀ ਹੈਗੇ ਤੇ ਕਿਉਂਕਿ ਉਹਨੂੰ ਪਕੈਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ ਕਈ ਬਹੁਤ ਸਾਰੇ ਅਦਾਕਾਰ ਹਨ ਐਕਟਰ ਹਨ ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ ਸੋ ਮੈਨੂੰ ਤਾਂ ਇਹ ਹੈ ਕਿ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ ਜੇ ਕਿਸੇ ਐਕਟ੍ਰੈਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ ਜੋ ਹੋਇਆ ਉਹਦੇ ਵਿੱਚ ਕੋਈ ਐਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ ਕਲਾਕਾਰ ਚਾਹੇ ਇੰਡੀਆ ਦਾ ਹੋਵੇ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ ਸੋ ਸਾਨੂੰ ਇਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ ਕੌਲਕਾ ਕਾਰਤਾ ਸਭ ਦੇ ਸਾਹਮਣੇ ਨੇ Hindu Sikh ਇਹਦੇ ਵਿੱਚ ਤਾਂ ਕੋਈ ਜਿੰਨੇ ਕੋਈ ਸੁਣਨਾ ਹੈ ਕੋਈ ਰਾਗ ਸੁਣਨਾ ਹੈ ਉਹ Hindu ਨੇ ਵੀ ਸੁਣਨਾ ਹੈ Sikh ਨੇ ਵੀ ਸੁਣਨਾ ਹੈ ਕੋਈ ਚੰਗੀ ਗੱਲ ਕੋਈ ਵੀ ਕਰੇ ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ ਦਲਜੀਤ ਵਰਗਿਆਂ ਦਾ ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਨ ਹੋਣਾ ਚਾਹੀਦਾ ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਹੋ ਗਿਆ ਜਿੱਥੇ ਤੱਕ ਕੋਈ ਨਹੀਂ ਐਲ ਦੇ ਵਿੱਚ ਪਹੁੰਚ ਸਕਿਆ ਮੈਂ ਵੇਖ ਕੇ ਆਇਆ ਉਹ ਜਗ੍ਹਾ ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ ਹੈ ਜਿਹੜਾ ਮਾਮਲਾ ਦੁਆਰਾ ਫੇਰ ਹਾਈ ਕੋਰਟ ਵਿੱਚ ਆਇਆ ਮਾਰਾ ਜੋ ਕੁਝ ਕਹਿਣਾ ਚਾਹੁੰਦਾ ਨਹੀਂ ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਹੈ ਦੀ ਜੇ ਕਿਸੇ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ ਆਪਾਂ ਤਾਂ ਸਦਾ ਹੀ ਤਿਆਰ ਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀ ਕਿ ਮੇਰੀਆਂ ਰਿਕਾਰਡਿੰਗਾਂ ਸਾਹਮਣੇ ਰੱਖ ਲਿਓ ਅੱਜ ਨਹੀਂ ਤਾਂ 10 ਦਿਨ ਨੂੰ 10 ਦਿਨ ਨੂੰ 10 ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ ਸਾਨੂੰ ਪਤਾ ਹੈ ਵੀ 1 ਤੋਂ ਪਰਸੈਂਟ ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ ਨਾ ਆਊਗੀ ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ ਅਸੀਂ ਸਹਿਯੋਗ ਦਿੱਤਾ ਹੈ ਇਹਨਾਂ ਨੇ ਜੋ-ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ-ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦੇਾਂਗੇ ਲਾਸਟ ਵਿੱਚ ਤੁਸਕਾਂ ਨੂੰ ਕੋਈ ਕੀ ਕਹਿਣਾ ਚਾਹੁੰਦੇ ਹੋ ਬਸ ਅਸੀਂ ਆ ਜੁੜਿਏ ਗੁਰੂ ਸਾਹਿਬ ਨਾਲ ਗੁਰਬਾਣੀ ਨਾਲ ਜੁੜਿਏ ਚੰਗੇ ਇਨਸਾਨ ਬਣੀਏ ਇਨਸਾਨੀਅਤ ਪ੍ਰੇਮੀ ਬਣੀਏ ਸਭ ਤੋਂ ਜ਼ਰੂਰੀ ਹੈ ਵੇਖੋ ਹਿੰਦੂ ਹੋ ਸਿੱਖ ਹੋ ਜਿਹੜੇ ਮਰਜੀ ਧਰਮ ਵਿੱਚ ਹੋ ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ ਸਾਡਾ ਸਾਡੀ ਮੰਜ਼ਲ ਚੰਗੇ ਇਨਸਾਨ ਬੰਨਾ ਮੈਂ ਸਿੱਖ ਬਣ ਗਿਆ ਕੀ ਮੈਂ ਚੰਗਾ ਇਨਸਾਨ ਬਣਿਆ ਇਹ ਜ਼ਰੂਰ ਵਿਚਾਰ ਸੋਚੀਏ ਅਸੀਂ ਹਿੰਦੂ ਬਣ ਗਏ ਆ ਕੀ ਅਸੀਂ ਚੰਗੇ ਇਨਸਾਨ ਬਣੇ ਆ ਸੋ ਅਸੀਂ ਚੰਗੇ ਇਨਸਾਨ ਬਣੀਏ ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ ਹੈ